ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਪਾਇੰਟਮੈਂਟਾਂ ਬਾਰੇ। ਜਿਵੇਂ ਤੁਹਾਨੂੰ ਪਤਾ ਲੱਗਾ ਸੀ ਕਿ ਕੱਲ੍ਹ ਅਪਾਇੰਟਮੈਂਟਾਂ ਓਪਨ ਹੋਈਆਂ ਸੀ, ਠੀਕ ਹੈ, ਥੋੜ੍ਹੇ ਚਿਰ ਵਾਸਤੇ ਹੀ ਪਰ ਹੋਈਆਂ ਸੀ, ਤੇ ਬੜੇ ਮਤਲਬ ਕਿ ਇੱਕ ਹਿਸਾਬ ਦਾ ਲੋਡ ਪਿਆ, ਉਹ ਜਿਹੜੀ ਵੈਬਸਾਈਟ ਹੈ ਉਹ 'ਤੇ ਲੋਡ ਪਿਆ। ਅਪਾਇੰਟਮੈਂਟਾਂ ਦਾ ਤਰੀਕਾ ਉਹਨਾਂ ਨੇ ਚੇਂਜ ਕਰ ਦਿੱਤਾ ਵਾ, ਇਸ ਬਾਰੇ ਵੀ ਗੱਲ ਕਰਾਂਗੇ। ਤੇ ਹੁਣ ਜਿਨ੍ਹਾਂ ਨੇ ਅਪਾਇੰਟਮੈਂਟਾਂ ਸਬਮਿਟ ਕਰ ਦਿੱਤੀਆਂ, ਆਪਣਾ ਸਾਰਾ ਕੁਝ ਭਰਨ ਤੋਂ ਬਾਅਦ ਜਿਹੜੀਆਂ ਸਬਮਿਟ ਕਰ ਦਿੱਤੀਆਂ ਵਾ, ਤੇ ਉਹਨਾਂ ਨੂੰ ਅਪਾਇੰਟਮੈਂਟ ਕਦੋਂ ਤੱਕ ਮਿਲੂਗੀ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਕਿ ਅਪਾਇੰਟਮੈਂਟ ਕਿੰਨੇ ਚਿਰ ਵਿੱਚ ਜਿਹੜਾ ਵਾ ਅਪਾਇੰਟਮੈਂਟ ਤੁਹਾਨੂੰ ਮਿਲ ਜੂਗੀ, ਤੁਹਾਡੀ ਮੇਲ 'ਤੇ ਮੈਸੇਜ ਆਊਗਾ ਜਾਂ ਤੁਹਾਡੇ ਨੰਬਰ ਦੇ ਉੱਤੇ ਮੈਸੇਜ ਆਊਗਾ, ਇਹ ਕਦੋਂ ਤੱਕ ਆਊਗਾ। ਤੇ ਹੁਣ ਅਪਾਇੰਟਮੈਂਟਾਂ ਕਦੋਂ ਖੁੱਲ੍ਹਣਗੀਆਂ, ਇਹਦੇ ਬਾਰੇ ਵੀ ਗੱਲ ਕਰਾਂਗੇ। ਜਿਹੜੇ ਵੀਰਾਂ ਭਰਾਵਾਂ ਨੂੰ ਅਪਾਇੰਟਮੈਂਟ ਹਾਲੇ ਸਬਮਿਟ ਨਹੀਂ ਕੀਤੀਆਂ ਜਿਨ੍ਹਾਂ ਵੀਰਾਂ ਨੇ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ ਕਿ ਉਹ ਹੁਣ ਕੀ ਕਰ ਸਕਦੇ ਆ, ਉਹਦੇ ਵਾਸਤੇ ਕਦੋਂ ਖੁੱਲ੍ਹਣੀਆਂ ਅਪਾਇੰਟਮੈਂਟਾਂ। ਤੇ ਫਿਰ ਇੱਕ ਵੀਰ ਭਰਾ ਸਾਰੇ ਪੁੱਛ ਲਿਆ ਕਿ ਨੂਲਾ ਉਸ ਦਾ ਰੈਫਰੈਂਸ ਨੰਬਰ ਇਹ ਕੀ ਹੁੰਦਾ ਵਾ, ਇਹਦੇ ਬਾਰੇ ਵੀ ਗੱਲ ਕਰਾਂਗੇ ਕਿ ਇਹ ਨੰਬਰ ਕਿਹੜਾ ਹੁੰਦਾ ਵਾ। ਇਹ ਕੁਝ ਨਿੱਕੇ ਨਿੱਕੇ ਟੌਪਿਕਾਂ 'ਤੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਓ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਸਿਖਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਵੀਰ ਭਰਾ ਨੂੰ ਸੈਂਡ ਕਰੋਗੇ ਵੀਡੀਓ, ਉਹ ਵੀ ਵੀਡੀਓ ਵੇਖ ਕੇ ਸਾਡੀ ਵੀਡੀਓ ਤੋਂ ਕੋਈ ਨਾ ਕੋਈ ਸਿੱਖੂਗਾ। ਇਹਦਾ ਮਤਲਬ ਹੁੰਦਾ ਕਿ ਤੁਸੀਂ ਸਿਖਾ ਰਹੇ ਹੋ, ਕਿ ਤੁਸੀਂ ਵੀਡੀਓ ਸੈਂਡ ਕੀਤੀ, ਤੁਸੀਂ ਸਿਖਾ ਰਹੇ ਹੋ। ਤੇ ਦੂਜੇ ਨੰਬਰ 'ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ INSTAGRAM 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੀ। ਤੇ ਕਈ ਵੀਰਾਂ ਭਰਾਵਾਂ ਦਾ ਹੁਣ ਆਪਾਂ ਨੂੰ ਇਹ ਆਉਂਦਾ ਵਾ ਮੈਸੇਜ ਕਿ ਤੁਹਾਡੇ ਉੱਥੇ ਮੈਸੇਜ ਨਹੀਂ ਆਉਂਦੇ, ਤੁਸੀਂ ਮੈਸੇਜ ਜਿਹੜੇ ਆ ਉਹ ਬੰਦ ਕੀਤੇ ਹੋਏ, ਆਫ ਕੀਤੇ ਹੋਏ ਆ ਮੈਸੇਜ। ਵੀਰੇ ਮੈਂ ਪਤਾ ਨਹੀਂ, ਮੈਂ ਬੜਾ ਜ਼ੋਰ ਜ਼ਿਆਦਾ ਲਾਇਆ ਪਰ ਮੈਨੂੰ ਪਤਾ ਨਹੀਂ ਲੱਗਾ ਕਿਉਂ ਇਹ ਬੰਦ ਹੋਇਆ ਮੈਸੇਜ, ਕਿਉਂ ਨਹੀਂ ਮੈਨੂੰ ਇੱਦਾਂ ਆਉਂਦੇ। ਉਹਦਾ ਮੈਂ ਹੱਲ ਇਹ ਕੱਢਿਆ ਵਾ ਕਿ ਜਿਹੜੇ ਵੀਰ ਭਰਾ ਨੇ ਮਤਲਬ ਕਿ INSTAGRAM 'ਤੇ ਜਾਂਦਾ ਵਾ, ਉੱਥੇ ਮੈਂ ਪੋਸਟਾਂ ਪਾਈਆਂ ਹੋਈਆਂ, ਮੈਨੂੰ ਤੁਸੀਂ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਕਮੈਂਟ ਕਰ ਦਿਓ, ਹਾਈ ਦਾ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਪ੍ਰਾਈਵੇਟ ਵਿੱਚ ਤੁਹਾਨੂੰ ਮੈਸੇਜ ਕਰ ਦੂੰਗਾ, ਤਾਂ ਜੋ ਆਪਾਂ ਪ੍ਰਾਈਵੇਟ ਵਿੱਚ ਗੱਲਬਾਤ ਕਰ ਸਕੀਏ, ਜੋ ਤੁਸੀਂ ਪੁੱਛਣਾ ਮੈਨੂੰ ਪੁੱਛ ਸਕਿਓ। ਠੀਕ ਹੈ, ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਮੈਸੇਜ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ। <coughs> ਸੌਰੀ। ਹੁਣ ਆਪਾਂ ਗੱਲ ਕਰਦੇ ਹਾਂ ਅਪਾਇੰਟਮੈਂਟਾਂ ਬਾਰੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਪਾਇੰਟਮੈਂਟਾਂ ਦਾ ਉਹਨਾਂ ਨੇ ਇਸ ਵਾਰ ਜਿਹੜਾ ਵਾ ਉਹ ਤਰੀਕਾ ਜਿਹੜਾ ਵਾ ਚੇਂਜ ਕਰ ਦਿੱਤਾ। ਪਹਿਲਾਂ ਤਰੀਕਾ ਹੋਰ ਹੁੰਦਾ ਸੀ ਕਿ ਜਿਹੜੇ ਏਜੰਟ ਵਾ ਉਹ ਅਪਾਇੰਟਮੈਂਟਾਂ ਚੁੱਕ ਲੈਂਦੇ ਸੀ, ਉਸ ਤੋਂ ਬਾਅਦ ਇੱਕੋ ਇੱਕੋ ਮੇਲ 'ਤੇ 10-10 ਅਪਾਇੰਟਮੈਂਟਾਂ, 20-20, 30-30, 40-40, 100-100 ਅਪਾਇੰਟਮੈਂਟਾਂ ਚੁੱਕ ਲੈਂਦੇ ਸੀ ਅਤੇ ਬਾਅਦ ਵਿੱਚ ਅਗਾਂਹ ਵੇਚੀ ਜਾਂਦੇ ਸੀ।
ਪਰ ਉਹ ਭਾਵੇਂ ਅਗਾਂਹ ਜਿਨ੍ਹਾਂ ਨੂੰ ਵੇਚਦੇ ਸੀ ਉਹਨਾਂ ਦਾ ਭਾਵੇਂ nulla osta ਨਕਲੀ ਹੁੰਦਾ ਸੀ, ਭਾਵੇਂ ਅਸਲੀ ਹੁੰਦਾ ਸੀ, ਉਹਨਾਂ ਨੂੰ ਇਹ ਗੱਲ ਨਾਲ ਕੋਈ ਇੰਟਰਸਟ ਨਹੀਂ ਹੁੰਦਾ ਕਿ ਭਾਵੇਂ ਉਹ ਐਂਟਰੀ ਕਰਾ ਕੇ ਜਾਣਾ, ਉਹਨਾਂ ਨੇ ਇੱਕ ਸਿਰਫ ਐਂਟਰੀ ਕਰਾਉਣੀ ਉੱਥੇ ITALY ਵਿੱਚ, ਭਾਵੇਂ ਉਹਨਾਂ ਦਾ nulla osta ਨਕਲੀ ਹੁੰਦਾ ਹੈ, ਭਾਵੇਂ ਨਹੀਂ ਨਕਲੀ ਹੁੰਦਾ ਹੈ, ਅਪੁਆਇੰਟਮੈਂਟਾਂ ਬਸ ਉਹਨਾਂ ਨੂੰ ਮਿਲ ਜਾਂਦੀਆਂ ਹੈ, ਠੀਕ ਆ। ਹੁਣ ਇਹਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਛ ਬੰਦ ਕਰਨ ਵਾਸਤੇ ਉਹਨਾਂ ਨੇ ਅਪੁਆਇੰਟਮੈਂਟਾਂ ਦਾ ਤਰੀਕਾ ਚੇਂਜ ਕਰ ਦਿੱਤਾ। ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਅਪੁਆਇੰਟਮੈਂਟ ਤੁਸੀਂ ਆਪ ਉੱਥੇ ਜਿਹੜੇ ਵੈਬਸਾਈਟ ਦਾ ਲਿੰਕ ਵਾ, ਜਿਹੜਾ VFS ਦਾ ਗਲੋਬਲ ਦਾ ਜਿਹੜਾ ਲਿੰਕ ਵਾ, ਉਹ 'ਤੇ ਜਾ ਕੇ ਤੁਸੀਂ ਆਪਣਾ ਨਾਮ ਭਰਨਾ ਵਾ, ਸਰਨੇਮ ਭਰਨਾ ਵਾ, ਡੇਟ ਆਫ ਬਰਥ ਭਰਨੀ ਜਿਹੜੀ ਆਪਣੀ, nulla osta ਦਾ ਨੰਬਰ ਭਰਨਾ ਵਾ, ਪਾਸਪੋਰਟ ਦਾ ਨੰਬਰ ਭਰਨਾ, ਫੋਨ ਨੰਬਰ ਭਰਨਾ ਵਾ, ਈਮੇਲ ਭਰਨੀ ਵਾ ਅਤੇ nulla osta ਦਾ ਦੂਜਾ ਜਿਹੜਾ ਵਾ, nulla osta ਦੀ ਇੱਕ PDF file ਆ, ਉਹ ਵੀ ਤੁਸੀਂ ਸਬਮਿਟ ਕਰਨੀ ਆ ਉਹਦੇ ਵਿੱਚ। ਉਸ ਤੋਂ ਬਾਅਦ ਪਾਸਪੋਰਟ ਦੀ PDF file ਤੁਸੀਂ ਬਣਾ ਕੇ ਉਹ ਵੀ ਤੁਸੀਂ ਸਬਮਿਟ ਕਰਨੀ ਆ ਉਹਦੇ ਵਿੱਚ। ਤੁਸੀਂ ਮੇਲ ਕਰ ਦੇਣੀ ਆ। ਸਬਮਿਟ ਜਦੋਂ ਤੁਸੀਂ ਕਰੋਗੇ ਤਾਂ ਮੇਲ ਚੱਲ ਜਾਣੀ ਆ ਅੰਬੈਸੀ ਦੇ ਵਿੱਚ, ਅਤੇ ਅੰਬੈਸੀ ਵਾਲਿਆਂ ਨੇ ਤੁਹਾਡੀ ਜਿਹੜੀ ਵਾ ਸਾਰਾ ਜਿਹੜਾ ਤੁਹਾਡਾ ਡਾਕੂਮੈਂਟ ਵਾ ਉਹ ਕੰਟਰੋਲ ਕਰਨ ਤੋਂ ਬਾਅਦ ਕਿ ਤੁਹਾਡਾ nulla osta ਸਹੀ ਵਾ, ਜੇਕਰ ਉਹਨਾਂ ਕੋਲ nulla osta ਤੁਹਾਡੇ ਨਾਲ ਦਾ ਪਿਆ ਹੋਇਆ, ਮਤਲਬ ਕਿ ਉਹ ਸ਼ੋਅ ਹੁੰਦਾ ਆ, ਠੀਕ ਹੈ। ਅਤੇ ਦੂਜੀ ਗੱਲ ਉਹਨਾਂ ਨੇ ਮਾਲਕ ਨਾਲ ਗੱਲ ਕਰਕੇ ਕਿ ਜੇਕਰ ਉਹਨਾਂ ਦਾ ਮਾਲਕ ਕਹਿੰਦਾ ਹੋਊ ਕਿ ਮੈਂ ਬੰਦੇ ਦੇ ਪੇਪਰ ਭਰੇ ਆ, ਫਿਰ ਉਹਨਾਂ ਤੁਹਾਨੂੰ ਜਿਹੜੀ ਵਾ ਅਪੁਆਇੰਟਮੈਂਟ ਜਿਹੜੀ ਆ ਸੈਂਡ ਕਰ ਦੇਣੀ ਆ। ਪਰ ਜੇਕਰ ਤੁਹਾਡਾ nulla osta ਨਕਲੀ ਹੋਇਆ, ਠੀਕ ਆ, ਜਾਂ ਤੁਹਾਡਾ ਮਾਲਕ ਤੁਹਾਨੂੰ ਮਤਲਬ ਕਿ ਨਾ ਕਿਸੇ ਏਜੰਟ ਨੇ ਭਰਾਏ ਹੋਣੇ ਗਾਂਹ ਦੇ ਗਾਂਹ ਅਤੇ ਮਾਲਕ ਨੂੰ ਪਤਾ ਨਾ ਹੋਇਆ ਇਹ ਗੱਲ ਦਾ, ਅਤੇ ਫਿਰ ਤੁਹਾਡਾ ਉਹਨਾਂ ਨੇ ਜਿਹੜੀ ਅਪੁਆਇੰਟਮੈਂਟ ਵਾ ਉਹ ਰਿਜੈਕਟ ਕਰ ਦੇਣੀ ਆ, ਤੁਸੀਂ ਅਪੁਆਇੰਟਮੈਂਟ ਨਹੀਂ ਲੈ ਸਕਦੇ ਜੀ, ਠੀਕ ਹੈ। ਇਹ ਤਰੀਕਾ ਨਵਾਂ ਉਹਨਾਂ ਨੇ ਚਲਾਇਆ ਵਾ ਕਿ ਥੋੜ੍ਹਾ ਜਿਹਾ ਜਿਹੜਾ ਮਤਲਬ ਕਿ ਅੰਬੈਸੀ ਵਿੱਚ ਰਸ਼ ਘੱਟ ਪਵੇ, ਕਿਉਂਕਿ ਅੱਗੇ ਪਹਿਲਾਂ ਸਾਰੇ ਵੀਰ ਭਰਾ ਭਾਵੇਂ ਉਹਨਾਂ ਨੂੰ nulla osta, ਕਿਉਂਕਿ ਉਹ ਵੀਰਾਂ ਨੂੰ ਪੂਰਾ ਪਤਾ ਹੁੰਦਾ ਕਿ ਸਾਡਾ nulla osta ਨਕਲੀ ਹੈ ਜਾਂ ਅਸਲੀ ਵਾ, ਉਹ ਸਾਰੇ ਜਾਣੇ ਚੱਲ ਜਾਂਦੇ ਸੀ, ਪਰ ਫਾਇਦਾ ਨਹੀਂ ਕੋਈ ਹੁੰਦਾ ਹੈ ਉਹਨਾਂ ਨੂੰ ਉੱਥੇ ਜਾ ਕੇ ਅਤੇ ਬਸ ਰਸ਼ ਹੀ ਪੈਂਦਾ ਸੀ ਉੱਥੇ। ਇਸ ਕਰਕੇ ਇਹ ਸਾਰਾ ਕੁਛ ਖਤਮ ਕਰਨ ਵਾਸਤੇ ਉਹਨਾਂ ਨੇ ਇਹ ਨਵਾਂ ਜਿਹੜਾ ਤਰੀਕਾ ਚਲਾਇਆ ਵਾ, ਠੀਕ ਹੈ। ਇਹ ਤਰੀਕਾ ਵਾ ਕਿ ਜਿਹੜੇ ਅਪੁਆਇੰਟਮੈਂਟ ਰੈਫਰੈਂਸ ਕੋਡ, ਇੱਕ ਆਪਾਂ ਹੁਣ ਇਹ ਵੀ ਵਿੱਚ ਗੱਲ ਕਰ ਲਈ ਕਿ ਰੈਫਰੈਂਸ ਨੰਬਰ, nulla osta ਦਾ ਰੈਫਰੈਂਸ ਨੰਬਰ ਕੀ ਹੁੰਦਾ ਵਾ, ਇਹਦੇ ਬਾਰੇ ਵੀ ਗੱਲ ਕਰ ਲਈਏ। ਇਹ nulla osta ਦੇ ਉੱਤੇ ਪ੍ਰੋਟੋਕੋਲ ਨੰਬਰ ਲਿਖਿਆ ਹੁੰਦਾ ਵਾ ਇੱਕ, ਉਹ ਨੰਬਰ ਭਰਨਾ ਹੁੰਦਾ ਵਾ। ਤੁਸੀਂ ਆਪਣਾ nulla osta ਜੋ ਚੈੱਕ ਕਰੋਗੇ ਨਾ, ਕੱਲੀ ਕੱਲੀ ਗੱਲ ਪੜ੍ਹੋਗੇ ਉਹਦੇ ਵਿੱਚ, ਉਹਦੇ 'ਚ ਲਿਖਿਆ ਹੁੰਦਾ ਇੱਕ ਰੈਫਰੈਂਸ ਨੰਬਰ ਜਾਂ ਲਿਖਿਆ ਹੁੰਦਾ ਪ੍ਰੋਟੋਕੋਲ ਨੰਬਰ। ਇਹ ਤੁਸੀਂ ਨੰਬਰ ਜਿਹੜਾ ਵਾ ਆਪਣੇ ਉੱਥੇ ਭਰਨਾ ਹੁੰਦਾ ਵਾ। ਇਹ ਵੀ ਮੈਨੂੰ ਵੀਰ ਭਰਾਵਾਂ ਦੇ ਬੜਿਆਂ ਦੇ ਮੈਸੇਜ ਆਏ ਆ, ਜਿਨ੍ਹਾਂ ਨੇ ਅਪੁਆਇੰਟਮੈਂਟ ਹਾਲੇ ਨਹੀਂ ਸਬਮਿਟ ਕੀਤੀਆਂ ਵਾ, ਉਹ ਹੁਣ ਗਾਂਹ ਜਦੋਂ ਓਪਨ ਹੋਣਗੀਆਂ, ਉਹਦੇ ਬਾਰੇ ਵੀ ਗੱਲ ਕਰਦੇ ਹਾਂ ਕਦੋਂ ਓਪਨ ਹੋਣੀਆਂ ਵਾ, ਉਹ ਉਦੋਂ ਰੈਫਰੈਂਸ ਨੰਬਰ ਆਪਣਾ ਉੱਥੇ ਭਰ ਸਕਦੇ ਆ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਅਪੁਆਇੰਟਮੈਂਟਾਂ ਬਾਰੇ ਕਿ ਜਿਨ੍ਹਾਂ ਨੇ ਅਪੁਆਇੰਟਮੈਂਟਾਂ ਲੈ ਲਈਆਂ ਵਾ, ਉਹਨਾਂ ਨੂੰ ਅਪੁਆਇੰਟਮੈਂਟਾਂ ਕਦੋਂ ਮਿਲਣਗੀਆਂ, ਕਦੋਂ ਤੱਕ ਉਹਨਾਂ ਦਾ ਜਿਹੜਾ ਵਾ ਜਿਹੜੀਆਂ ਅਪੁਆਇੰਟਮੈਂਟਾਂ ਵਾ ਉਹ ਉਹਨਾਂ ਦਾ ਜਿਹੜਾ ਆਪਾਂ ਕਹਿ ਦਈਏ ਜਿਹੜਾ ਪੇਜ ਵਾ ਅਪੁਆਇੰਟਮੈਂਟਾਂ ਵਾਲਾ, ਟਾਈਮ ਵੀ ਕਿੰਨੀ ਤਰੀਕ ਵਾ ਅਤੇ ਕਿੱਦਣ ਦੀ ਅਪੁਆਇੰਟਮੈਂਟ ਵਾ, ਇਹ ਕਦੋਂ ਮਿਲੂਗੀ, ਦੱਸੋ ਇਹ ਕਦੋਂ ਮਿਲਣਗੇ। ਇਹ ਹੁਣ ਉਹਨਾਂ ਨੇ ਤੁਹਾਡੇ nulla osta ਵਾ ਉਹ ਚੈੱਕ ਚੁੱਕ ਕਰਨ ਤੋਂ ਬਾਅਦ ਹੋ ਸਕਦਾ ਕਿ ਭਾਵੇਂ ਹਫ਼ਤੇ ਦੇ ਅੰਦਰ ਤੁਹਾਨੂੰ ਅਪੁਆਇੰਟਮੈਂਟ ਦਾ ਜਿਹੜਾ ਮੈਸੇਜ ਆ ਜਾਵੇ। ਤੁਸੀਂ ਬਸ ਇੱਕ ਗੱਲ ਕਰਨੀ ਹੈ ਕਿ ਆਪਣੀ ਜਿਹੜੀ ਈਮੇਲ ਭਰੀ ਆ ਨਾ, ਈਮੇਲ ਦੇ ਉੱਤੇ ਬਸ ਤੁਸੀਂ ਚੈੱਕ ਕਰੀ ਜਾਣੀ ਹੈ ਡੇਲੀ, ਇੱਕ ਇੱਕ ਦੋ ਵਾਰ ਚੈੱਕ ਕਰੋ ਕਿ ਤੁਹਾਨੂੰ ਕੋਈ ਮੇਲ ਤਾਂ ਨਹੀਂ ਆਈ VFS ਵੱਲੋਂ, ਠੀਕ ਆ। ਜਦੋਂ ਤੁਹਾਨੂੰ ਕੋਈ ਮੇਲ ਆ ਗਈ, ਸਮਝੋ ਕਿ ਜੇਕਰ ਮੇਲ ਆਈ ਹੋਈ ਵੀ ਤੁਹਾਡਾ ਸਾਰਾ ਕੁਛ ਸਹੀ ਹੋਇਆ, ਤੁਹਾਨੂੰ ਮੇਲ ਆ ਜਾਣੀ ਹੈ ਕਿ ਤੁਹਾਡੇ ਅਪੁਆਇੰਟਮੈਂਟ ਓਕੇ ਹੋ ਗਈ ਆ। ਪਰ ਜੇਕਰ ਤੁਹਾਡਾ ਕੁਛ ਗਲਤ ਹੈ, ਤੁਹਾਨੂੰ ਅਪੁਆਇੰਟਮੈਂਟ ਆਈ ਤੁਹਾਡੀ ਜਿਹੜੀ ਵਾ ਉਹ ਬਲੋਕ ਕਰ ਦਿੱਤੀ ਗਈ ਆ।
ਇਹ ਦੋ ਕੰਮ ਹੋਣੇ ਆ, ਠੀਕ ਹੈ। ਜਿਨ੍ਹਾਂ ਦਾ ਸਹੀ ਉਹਨਾਂ ਨੂੰ ਅਪਾਇੰਟਮੈਂਟ ਮਿਲ ਜਾਣੀ, ਜਿਨ੍ਹਾਂ ਦਾ ਨਹੀਂ ਸਹੀ ਉਹਨਾਂ ਨੂੰ ਅਪਾਇੰਟਮੈਂਟ ਨਹੀਂ ਮਿਲਣੀ। ਅਤੇ ਮਿਲਣ ਦਾ ਜਿਹੜਾ ਟਾਈਮ ਆ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਮੇਰੇ ਹਿਸਾਬ ਨਾਲ ਉਸ ਤੋਂ ਪਹਿਲਾਂ ਪਹਿਲਾਂ ਮਿਲ ਹੀ ਜਾਣੀ ਅਪਾਇੰਟਮੈਂਟ ਆ, ਜਦੋਂ ਉਹਨਾਂ ਨੇ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ, ਠੀਕ ਹੈ। ਹੁਣ ਮਿੱਤਰੋ ਆਪਾਂ ਗੱਲ ਕਰਦੇ ਹਾਂ ਅਪਾਇੰਟਮੈਂਟਾਂ ਹੁਣ ਕਦੋਂ ਓਪਨ ਹੋਣਗੀਆਂ ਅਤੇ ਜਿਨ੍ਹਾਂ ਵੀਰਾਂ ਭਰਾਵਾਂ ਨੇ ਅਪਾਇੰਟਮੈਂਟਾਂ ਹਾਲੇ ਨਹੀਂ ਲਈਆਂ, ਜਿਨ੍ਹਾਂ ਨੇ ਸਬਮਿਟ ਨਹੀਂ ਕੀਤੇ, ਅਤੇ ਉਹ ਕਿਵੇਂ ਕਰ ਸਕਦੇ ਆ ਸਬਮਿਟ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਲਓ ਵੀ ਮਿੱਤਰੋ, ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਕੱਲ੍ਹ ਜਦੋਂ ਓਪਨ ਹੋਈਆਂ ਵਾ, ਘੱਟੋ ਘੱਟ ਵੀ ਜੇ ਆਪਾਂ ਘੱਟੋ ਘੱਟ ਵੀ ਲਾਈਏ, ਘੱਟੋ ਘੱਟ ਵੀ 9, 9.5, 10,000 ਬੰਦਿਆਂ ਨੇ ਅਪਾਇੰਟਮੈਂਟ ਜਿਹੜੀ ਵਾ ਉਹ ਕੱਲ੍ਹ ਲਈ ਵਾ, ਠੀਕ ਆ। ਅਤੇ ਜਦੋਂ ਇੰਨਾ ਲੋਡ ਪਿਆ ਉਸ ਵੈਬਸਾਈਟ 'ਤੇ, ਤਾਂ ਥੋੜ੍ਹੇ ਚਿਰ ਵਿੱਚ ਉਹਨਾਂ ਨੇ ਜਿਹੜੀ ਵੈਬਸਾਈਟ ਵਾ ਬੰਦ ਕਰ ਦਿੱਤੀ। ਪਹਿਲਾਂ ਜਦੋਂ ਖੋਲ੍ਹੀ ਸੀ ਉਦੋਂ 3000 ਬੰਦੇ ਨੇ ਕੀਤੀ, ਮੇਰੇ ਹਿਸਾਬ ਨਾਲ ਹੁਣ ਘੱਟੋ ਘੱਟ 8-9 ਹਜ਼ਾਰ ਬੰਦਾ ਤਾਂ ਹੈਗਾ ਹੀ ਨਾ ਜਿਹਨੇ ਫਾਈਲ ਜਿਹੜੀ ਸਬਮਿਟ ਕੀਤੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕਿੱਦਾਂ ਕਰਨੀ ਸਾਰਾ ਕੁਛ, ਠੀਕ ਹੈ। ਹੁਣ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਕਿ ਅਪਾਇੰਟਮੈਂਟਾਂ ਕਦੋਂ ਓਪਨ ਹੋਣਗੀਆਂ। ਹੁਣ ਅੱਜ ਤਾਂ ਸ਼ਨੀਵਾਰ ਆ, ਅੱਜ ਤਾਂ ਚਾਂਸ ਹੈਗੇ ਨਹੀਂ ਅਪਾਇੰਟਮੈਂਟ ਓਪਨ ਹੋਣ ਦੇ, ਅਤੇ ਕੱਲ੍ਹ ਹੈਗਾ ਐਤਵਾਰ, ਕੱਲ੍ਹ ਵੀ ਬਹੁਤ ਘੱਟ ਚਾਂਸ ਵਾ, ਕਿਉਂਕਿ ਐਤਵਾਰ ਤਾਂ ਨੋਰਮਲੀ ਗੱਲ ਛੁੱਟੀ ਹੁੰਦੀ ਸਾਰੇ ਪਾਸੇ, ਅਪਾਇੰਟਮੈਂਟਾਂ ਨਹੀਂ ਓਪਨ ਹੋਣਗੀਆਂ। ਸੋਮਵਾਰ ਹੁਣ ਚਾਂਸ ਹੈਗੇ ਆ ਅਪਾਇੰਟਮੈਂਟ ਓਪਨ ਹੋਣ ਦੇ। ਅਤੇ ਜਿਨ੍ਹਾਂ ਕੋਲ ਲਿੰਕ ਨਹੀਂ ਹੈਗਾ ਉਹਨਾਂ ਬਾਰੇ ਵੀ ਆਪਾਂ ਗੱਲ ਕਰ ਲਈਏ। ਮੈਂ ਤੁਹਾਨੂੰ ਆਪਣੀ ਜਿਹੜੀ ਆਹ ਵੀਡੀਓ ਪਾਈ ਹੈ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, VFS Global ਕਰਕੇ ਅਤੇ ਅਗਲੇ ਪਾਸੇ ਲਿੰਕ ਹੋਊਗਾ, ਉਹ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਚੈੱਕ ਕਰਦੇ ਰਹੋ। ਸੋਮਵਾਰ ਜੋ ਤੁਸੀਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਚੈੱਕ ਕਰਦੇ ਰਹੋ ਜਦੋਂ ਤੁਹਾਡਾ ਟਾਈਮ ਲੱਗੇ, ਠੀਕ ਹੈ। ਜਦੋਂ ਉੱਥੇ ਆਉਣ ਲੱਗ ਪਿਆ ਸਾਰਾ ਕੁਛ, ਮਤਲਬ ਕਿ ਨਾਮ ਭਰਨੋਂ, ਆਹ ਭਰੋ, ਆਹ ਭਰੋ, ਆਉਣ ਲੱਗ ਪਿਆ ਸਾਰਾ ਕੁਛ, ਮਤਲਬ ਕਿ ਤੁਹਾਡੀ ਜਿਹੜੀ ਵਾ ਅਪੁਆਇੰਟਮੈਂਟ ਓਪਨ ਹੋ ਚੁੱਕੀਆਂ ਵਾ, ਅਪੁਆਇੰਟਮੈਂਟਾਂ ਓਪਨ ਹੋ ਚੁੱਕੀਆਂ। ਪਰ ਜੇਕਰ ਉੱਥੇ ਉਹ ਜਿਹੜਾ ਲਿਖਿਆ ਜਿਹਾ ਆਉਂਦਾ ਕਿ ਹਾਲੇ ਬੰਦ ਵਾ, ਠੀਕ ਆ, ਇਹਦਾ ਮਤਲਬ ਕਿ ਤੁਹਾਡੀ ਜਿਹੜੀ ਅਪੁਆਇੰਟਮੈਂਟਾਂ ਹਾਲੇ ਬੰਦ ਵਾ, ਠੀਕ ਆ। ਚੈੱਕ ਕਰਦੇ ਰਹੋ, ਤੁਹਾਨੂੰ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਊਂਗਾ। ਅਪੁਆਇੰਟਮੈਂਟਾਂ ਸੋਮਵਾਰ ਫੇਰ ਚਾਂਸ ਹੈਗੇ ਆ ਓਪਨ ਹੋਣ ਦੇ, ਠੀਕ ਆ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਇਹਦੇ ਵਿੱਚ ਮੈਂ ਕੁਝ ਨਿੱਕੀਆਂ ਨਿੱਕੀਆਂ ਇਹੋ ਅਪੁਆਇੰਟਮੈਂਟਾਂ ਬਾਰੇ ਹੀ ਗੱਲਾਂ ਕਰਨੀਆਂ ਸੀ, ਕਿਉਂਕਿ ਬਹੁਤ ਵੀਰਾਂ ਭਰਾਵਾਂ ਦੇ ਸਵਾਲ ਸੀ। ਮੈਂ ਕਿਹਾ ਚਲੋ ਵੀਡੀਓ ਬਣਾ ਕੇ ਤੇ ਵੀਰਾਂ ਭਰਾਵਾਂ ਨੂੰ ਦੱਸ ਦਿੱਤਾ ਜਾਵੇ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।